ਕੀ ਗੱਲ ਹੋ ਗਿਆ?
ਦੇਖ ਤਾਂ ਸਹੀ ਭੈਣ ਚੋਦ, ਉਤਰਨਾ ਢੰਗ ਨਾਲ ਉਤਰਨਾ।
ਪੰਜਾਬ ਦੇ ਹੀ ਹੈਗੇ ਆ ਅਸੀਂ ਯਾਰ ਭਰਾਵਾ, ਅਸੀਂ ਕਿਤੇ ਬਾਹਰ ਦੇ ਥੋੜੀ ਆ ਹੁਣ।
ਅੱਛਾ, ਕੀ ਨਾਮ ਕੀ ਹੈ ਤੇਰਾ?
ਸਾਡਾ ਜਨਮ ਉਰੇ ਪੰਜਾਬ 'ਚ ਆ।
ਨਾਮ ਕੀ?
ਕ੍ਰਿਸ਼ਨ ਸਾਨੀ। ਪੰਜਾਬ ਦੇ ਹੀ ਹੈਗੇ ਆ ਅਸੀਂ ਯਾਰ ਭਰਾਵਾ, ਅਸੀਂ ਕਿਤੇ ਬਾਹਰ ਦੇ ਥੋੜੀ ਆ ਹੁਣ। ਤੂੰ ਵੀਰੇ ਇਹਨੂੰ ਹਟਾ ਦੇ।
ਉਹ ਬਣ ਗਿਆ, ਪਤਾ ਲੱਗ ਗਿਆ ਬਸ ਵੀ ਉਹ ਤੇ।
ਪਤਾ ਲੱਗ
ਰੇਟ ਨਹੀਂ ਮਿਲਦਾ ਹੈਗਾ।
ਕਿੰਨਾ ਦਿਹਾੜੀ ਮਿਲਦਾ?
ਦਿਹਾੜੀ 1500 ਰੁਪਏ ਮਿਲਦਾ।
ਦਿਹਾੜੀ ਦਾ ਕਿੰਨਾ?
ਹਾਂ, ਪੰਜਾਬ ਆਏ ਹੋਏ ਸਾਨੂੰ 22 ਸਾਲ ਹੋ ਗਿਆ, ਪੰਜਾਬ ਆਏ ਨੂੰ 22 ਸਾਲ ਹੋ ਗਿਆ ਸਾਡੇ ਨੂੰ।
ਉਹ ਤੈਨੂੰ
ਅਸੀਂ 15 ਬੰਦੇ ਦਾ ਟੀਮ ਭਈਆ ਹੋ ਜਾਂਦਾ ਹੈਗਾ, 15 ਬੰਦੇ ਦਾ punjabi ਦਾ ਟੀਮ ਹੋ ਜਾਈਓ, ਭਈਆ ਵਰਗਾ ਬਰਾਬਰੀ ਕੰਮ ਨਹੀਂ ਕਰ ਸਕਦੂਗਾ। ਉਹ ਨਸ਼ੇ ਤੇ ਲੈਂਦਾ ਹੈਗਾ, ਅਸੀਂ ਨਸ਼ੇ ਤੇ ਨਹੀਂ ਲੈਂਦੇ ਯਾਰ।
ਇਹ ਗੱਲ ਤਾਂ ਸਹੀ ਹੈ ਵੀਰੇ, ਇਹ ਗੱਲ ਵੀ
ਹੂੰ ਹੂੰ
ਭਈਆ ਵਰਗਾ ਬਰਾਬਰੀ ਕੰਮ ਨਹੀਂ ਕਰ ਸਕਦੂਗਾ, ਉਹ ਨਸ਼ੇ ਤੇ ਲੈਂਦਾ ਹੈਗਾ, ਅਸੀਂ ਨਸ਼ੇ।
ਇਹ ਗੱਲ ਤਾਂ
ਬੰਦੇ ਵਿੱਚ ਹੈਗਾ ਨਾ 2 ਲੱਖ ਦਾ ਮੋਬਾਈਲ ਹੈਗਾ ਵਿੱਚ।
ਫੁੱਲ ਮਿਲਦਾ।
ਸਾਡਾ ਤਨਖਾਹ 4500 ਰੁਪਇਆ।
45,000 ਮਹੀਨੇ ਦਾ ਕਿ ਰੋਜ਼?
ਹਾਂ, ਸਾਡਾ ਤਨਖਾਹ 4500 ਰੁਪਇਆ।
45,000।
ਹਾਂ, ਸਾਡਾ ਤਨਖਾਹ 4500 ਰੁਪਇਆ।
ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਦੀ ਵੀਡੀਓ ਵਿੱਚ ਖਾਸ ਅਪਡੇਟ ਤੁਹਾਡੇ ਲਈ ਲੈ ਕੇ ਹਾਜ਼ਰ ਹਾਂ। ਇਸ ਖਾਸ ਅਪਡੇਟ ਦੇ ਵਿੱਚ ਇੱਕ ਬੇਹੱਦ ਚਿੰਤਾਜਨਕ ਵੀ ਮੁੱਦਾ ਹੈ। ਜਿਵੇਂ ਕਿ ਅੱਗੇ ਵੀ ਤੁਹਾਨੂੰ ਪੰਜਾਬ ਦੇ ਜੋ ਦਰਪੇਸ਼ ਮੁਸ਼ਕਲਾਂ ਆਉਂਦੀਆਂ ਨੇ ਉਹ ਦਿਖਾਉਂਦੇ ਰਹਿੰਦੇ ਹਾਂ, ਇਸੇ ਤਰ੍ਹਾਂ ਹੀ ਤੁਹਾਨੂੰ ਦਿਖਾਵਾਂਗੇ ਪੰਜਾਬ ਦੇ ਪਿੰਡਾਂ ਦੇ ਵਿੱਚ ਕੀ ਹਾਲਾਤ ਹੁੰਦੇ ਨੇ ਰਾਤ ਦੇ ਸਮੇਂ। ਜੇ ਦੋਸਤੋ ਰਾਤ ਦੇ ਸਮੇਂ ਤੁਹਾਨੂੰ ਪੰਜਾਬ ਦਾ ਪਿੰਡ ਦਿਖਾਵਾਂਗੇ, ਜੋ ਕਿ ਅਸੀਂ ਲੰਘ ਰਹੇ ਸੀ, ਧਾਰਮਿਕ ਧਰਤੀ, ਇਤਿਹਾਸਕ ਧਰਤੀ ਹੈ ਸ੍ਰੀ ਮਾਛੀਵਾੜਾ ਸਾਹਿਬ ਦੇ ਨਜ਼ਦੀਕ, ਜਿੱਥੇ ਕਿ ਕਿਸ ਤਰ੍ਹਾਂ ਸਿਰਫ ਪ੍ਰਵਾਸੀ ਮਜ਼ਦੂਰ ਇਹ ਤੁਹਾਨੂੰ ਦੇਖਣਗੇ ਕਿਸ ਤਰ੍ਹਾਂ ਗੰਦੀਆਂ ਗਾਲਾਂ ਕੱਢ ਰਹੇ ਨੇ। ਹਾਲਾਂਕਿ ਉਹ ਅਸੀਂ ਰਿਕਾਰਡਿੰਗ ਨਹੀਂ ਕੀਤੀ ਕਿਉਂਕਿ ਸਾਡੀ ਵੀਡੀਓ ਧੀਆਂ ਭੈਣਾਂ ਬੱਚੇ ਬਜ਼ੁਰਗ ਦੇਖਦੇ ਨੇ, ਤੇ ਉਹ ਅਸੀਂ ਪਰ ਕਿਸ ਤਰ੍ਹਾਂ ਦੀ ਉਹਨਾਂ ਦੀ ਮੈਂਟੈਲਿਟੀ ਆ, ਕਿਸ ਤਰ੍ਹਾਂ ਦੀ ਉਹਨਾਂ ਦੀ ਸੋਚ ਆ, ਉਹ ਤੁਹਾਨੂੰ ਦੇਖਣ ਨੂੰ ਮਿਲੇਗੀ। ਤੇ ਇਸ ਦੇ ਵਿੱਚ ਇੱਕ ਤੁਹਾਡੇ ਲਈ ਇੱਕ ਹੋਰ ਕਲਿੱਪ ਵੀ ਐਡ ਕਰਾਂਗੇ ਜੋ ਕਿ ਹਾਲਾਂਕਿ ਕੁਝ ਵੀਰਾਂ ਨੇ ਵਧੀਆ ਉਪਰਾਲਾ ਕੀਤਾ ਹੈ ਸਮਝਾਉਣ ਦੇ ਲਈ, ਉਹ ਵੀਡੀਓ ਸ਼ੂਟ ਕੀਤੀ ਹੈ ਜਿਸ ਦੇ ਵਿੱਚ ਕਿਵੇਂ ਇੱਕ ਪ੍ਰਵਾਸੀ ਮਜ਼ਦੂਰ ਇੱਕ punjabi ਕੁੜੀ ਨੂੰ ਲੈ ਕੇ ਫਰਾਰ ਹੁੰਦਾ ਹੈ ਤੇ ਕਿਸ ਤਰ੍ਹਾਂ ਦੇ ਹਾਲਾਤ ਇਹ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ ਵੀ ਆਉਣ ਵਾਲੇ ਸਮੇਂ ਦੇ ਵਿੱਚ ਕੀ ਕੁਝ ਹੋ ਸਕਦਾ ਹੈ। ਹਾਲਾਂਕਿ ਕਈ ਇਲਾਕਿਆਂ ਦੇ ਵਿੱਚ ਬੇਹੱਦ ਦੁੱਖ ਨਾਲ ਕਹਿ ਰਿਹਾ ਵੀ ਅਜਿਹੀਆਂ ਘਟਨਾਵਾਂ ਹੋ ਵੀ ਰਹੀਆਂ ਨੇ, ਕਿਉਂਕਿ ਕਾਫੀ ਜਗ੍ਹਾ ਤੇ ਜਿੱਥੇ ਇੰਡਸਟਰੀਅਲ ਏਰੀਆ ਹੈ, ਜਿੱਥੇ punjabi ਕੁੜੀਆਂ ਕੰਮ ਕਰਦੀਆਂ ਨੇ ਤੇ ਪ੍ਰਵਾਸੀ ਮਜ਼ਦੂਰ ਕੰਮ ਕਰਦੇ ਨੇ, ਜਿਨ੍ਹਾਂ ਨੂੰ ਆਮ ਬੋਲਚਾਲ ਦੇ ਵਿੱਚ ਭਈਏ ਕਹਿ ਦਿੰਦੇ ਆ, ਉਹ ਕਿਸ ਤਰ੍ਹਾਂ ਦਾ ਉਹਨਾਂ ਦੇ ਨਾਲ ਸਲੂਕ ਕਰਦੇ ਨੇ, ਕਿਸ ਤਰ੍ਹਾਂ ਦਾ ਉਹਨਾਂ ਦੇ ਨਾਲ ਵਤੀਰਾ ਕਰਦੇ ਨੇ, ਇਹ ਇੱਥੇ ਅਸੀਂ ਬਿਆਨ ਨਹੀਂ ਕਰ ਸਕਦੇ। ਸੋ ਉਹ ਕਲਿੱਪ ਵੀ ਤੁਹਾਨੂੰ ਦਿਖਾਵਾਂਗੇ। ਦੱਸ ਦਈਏ ਕਿ ਉਹ ਕਲਿੱਪ ਇੱਕ ਕਾਲਪਨਿਕ ਵੀਡੀਓ ਕਲਿੱਪ ਹੈ, ਉਹ ਵੀ ਤੁਹਾਨੂੰ ਐਂਡ 'ਚ ਦਿਖਾਵਾਂਗੇ। ਪਰ ਇਸ ਸਮੇਂ ਪੰਜਾਬ ਦੇ ਪਿੰਡਾਂ ਦੇ ਵਿੱਚ ਜ਼ਿਆਦਾਤਰ ਜਿੱਥੇ ਇੰਡਸਟਰੀ ਜ਼ਿਆਦੇ ਆ, ਉਹਨਾਂ ਇਲਾਕਿਆਂ ਦੇ ਪਿੰਡਾਂ ਦੇ ਵਿੱਚ ਕੀ ਹਾਲਾਤ ਨੇ, ਅੱਜ ਦੀ ਇਸ ਵੀਡੀਓ ਦੇ ਵਿੱਚ ਦੇਖੋ। ਜੇਕਰ ਤੁਹਾਨੂੰ ਲੱਗਿਆ ਕਿ ਇਹ ਮੁੱਦਾ ਪੰਜਾਬ ਦੇ ਲਈ ਇੱਕ ਵੱਡਾ ਸੰਕਟ ਹੋ ਸਕਦਾ ਹੈ ਤੇ ਇਸ ਲਈ ਹਰ ਇੱਕ ਨੂੰ ਸੋਚਣਾ ਚਾਹੀਦਾ ਹੈ ਤੇ ਪੰਜਾਬ ਤੋਂ ਜੋ ਪ੍ਰਵਾਸ ਬਾਹਰਲੇ ਮੁਲਕਾਂ ਨੂੰ ਹੋ ਰਿਹਾ ਉਸ ਨੂੰ ਵੀ ਠੱਲ ਪਾਉਣੀ ਚਾਹੀਦੀ ਹੈ ਤਾਂ ਕਿ ਪੰਜਾਬ ਦੇ ਵਿੱਚ punjabi ਰਹਿ ਸਕਣ। ਤਾਂ ਵੀਡੀਓ ਨੂੰ ਲਾਈਕ ਕਰਕੇ ਸ਼ੇਅਰ ਕਰ ਦਿਓ ਤੇ ਬਾਕੀ ਜੇਕਰ ਤੁਹਾਡਾ ਕੋਈ ਹੋਰ ਪੱਖ ਹੈ, ਹੋਰ ਤੁਹਾਡੇ ਵਿਚਾਰ ਨੇ ਇਸ ਮਸਲੇ ਤੇ, ਉਹ ਵੀ ਕਮੈਂਟਾਂ ਦੇ ਵਿੱਚ ਜ਼ਰੂਰ ਦੱਸ ਦੇਣਾ, ਕਿਉਂਕਿ ਹਰ ਕਿਸੇ ਨੂੰ ਸੋਚਣ ਦੀ ਆਜ਼ਾਦੀ ਹੈ, ਹਰ ਕਿਸੇ ਨੂੰ ਆਪਣੇ ਵਿਚਾਰ ਰੱਖਣ ਦੀ ਆਜ਼ਾਦੀ ਹੈ, ਤੁਸੀਂ ਵੀ ਆਪਣੇ ਵਿਚਾਰ ਰੱਖ ਸਕਦੇ ਹੋ। ਸੋ ਦੇਖੋ ਇਹ ਵੀਡੀਓ।
ਕਿਉਂ ਅਸੀਂ ਸ਼ਰਮ ਤੇਰਾ ਕੀ ਚੱਕ ਲਿਆ?
आप पंजाब का बेटा देखो, आधा तो फॉरेन चला गया, चला गया ना, आधा ऐसा नशे में बर्बाद हो रहा है। जो बच्चा वो ऐसा मोबाइल पे ठुमका लगा रहा है, बातें करते हो। अरे अभी तो ये लड़कियां हमारे पास है पंजाब की, आने वाले दिनों में देखना बच्चे भी एक एक घर पे हमारा बिहारी बच्चा होगा।
ਓਏ ਚੁੱਪ ਕਰ ਜਾ ਓਏ। ਮੇਰੀ ਗੱਲ ਸੁਣ ਓਏ, ਮੇਰੀ ਗੱਲ ਸੁਣ ਗੱਲ ਕਹਿ, ਸੁਣ ਮੇਰੀ ਗੱਲ।
बेकार बातें कर रहे हैं क्या? कैसा आदमी, अरे क्या बातें कर रहे हैं? ਓਏ ਚੁੱਪ ਕਰ ਜਾ ਤੂੰ।
ਚੁੱਪ ਕਰ ਜਾ, ਦੋ ਮਾਰਾਂਗੇ ਥਾਪੜੇ ਇੱਥੇ ਬੰਦੇ ਇਕੱਠੇ ਕਰ ਲਾਂਗੇ।
ਤੁਸੀਂ ਥਾਪੜੇ।
ਤੂੰ ਨਾ ਭਾਈ ਬੋਲ, ਕੁੜੀਏ ਗੱਲ ਸੁਣ ਲੈ।
ਦੋਸਤੋ, ਇਹ ਵੀਡੀਓ ਜੋ ਤੁਸੀਂ ਦੇਖ ਰਹੇ ਹੋ ਇਹ ਕਿਸੇ ਯੂਪੀ ਜਾਂ ਬਿਹਾਰ ਦੇ ਇਲਾਕੇ ਦੀ ਨਹੀਂ ਹੈ, ਬਲਕਿ ਪੰਜਾਬ ਦੇ ਇੱਕ ਭੁੱਖ ਵਸਦੇ ਪਿੰਡ ਦੀ ਹੈ। ਤੇ ਇਸ ਸਮੇਂ ਪੰਜਾਬ ਦੇ ਵਿੱਚ ਕਿਸ ਤਰ੍ਹਾਂ ਦੇ ਹਾਲਾਤ ਨੇ ਤੁਸੀਂ ਆਪ ਦੇਖ ਸਕਦੇ ਹੋ। ਕਿਹੜਾ ਪਿੰਡ ਆ ਵੀ ਇਹ?
ਗਰੀ ਪਿੰਡ ਹੈਗਾ ਜੀ।
ਹੈ?
ਗਰੀ ਪਿੰਡ।
ਗੜੀ ਪਿੰਡ। ਕਿਹੜਾ ਜ਼ਿਲ੍ਹਾ, ਕਿਹੜਾ ਪੈਂਦਾ?
ਜ਼ਿਲ੍ਹਾ ਤਾਂ ਲੁਧਿਆਣੇ ਪੈਂਦਾ।
ਲੁਧਿਆਣੇ।
आपने जाना कहाँ बेटे?
हम तो news वाले हैं, बना रहे हैं।
जाना कहाँ?
इलाके की वोट की वजह से बना रहे हैं, इलाके की, हरेक इलाके की। ਤੁਸੀਂ ਇੱਥੇ ਹੀ ਕੰਮ ਕਰਦੇ ਹੋ?
ਨਹੀਂ ਵੀਰੇ, ਅਸੀਂ ਦੂਰ ਕਰਦੇ ਹਾਂ।
ਨਹੀਂ, ਇੱਥੇ ਦੇ ਰਹਿਣ ਵਾਲੇ ਹੋ ਇਸ?
ਨਹੀਂ ਨਹੀਂ, ਉਰੇ ਨਹੀਂ, ਅਸੀਂ ਮਾਛੀਵਾੜੇ ਦੇ।
ਅੱਛਾ ਅੱਛਾ, ਮਾਛੀਵਾੜਾ ਕਿੰਨਾ ਇੱਥੋਂ?
4 ਕਿਲੋਮੀਟਰ ਆ।
ਸ਼ਹਿਰ ਆ ਕਿ ਪਿੰਡ ਆ ਉੱਥੇ? ਉਹ ਤਾਂ ਮਤਲਬ ਜਿੱਥੇ ਗੁਰਦੁਆਰਾ ਸਾਹਿਬ ਆ ਉਹ ਹੈ ਨਾ?
ਸ਼ਹਿਰ ਹੈ, ਸ਼ਹਿਰ ਹੈ।
ਗੁਰਦੁਆਰਾ ਸਾਹਿਬ ਆ ਉੱਥੇ ਹੈ? ਮਾਛੀਵਾੜਾ ਉਹੀ ਹੈ ਜਿੱਥੇ ਗੁਰਦੁਆਰਾ ਸਾਹਿਬ ਆ?
ਆਹੋ।
ਕਿੱਥੋਂ ਆਇਆ, ਕਿੱਥੋਂ ਜਾਣਾ, ਆਪਣਾ ਸਾਧਨ ਲੱਭ ਲਾ।
ਕੀ ਹੋ ਗਿਆ? ਕੀ ਗੱਲ ਹੋ ਗਿਆ?
ਦੇਖ ਤਾਂ ਸਹੀ ਭੈਣ ਚੋਦ, ਉਤਰਨਾ ਢੰਗ ਨਾਲ ਉਤਰਨਾ, ਸਮਾਨ ਸਮਾਨ ਦੇਖ ਲਾ, ਮੇਰਾ ਵੀ ਗਿੱਲਾ ਕਰ ਲਿਆ, ਆਪਣਾ ਵੀ ਗਿੱਲਾ ਕਰ ਲਿਆ।
ਤੇ ਪਾਣੀ ਡੋਲਤਾ?
ਹਾਂਜੀ।
ਪਿਆਰ ਨਾਲ ਰਿਹਾ ਕਰੋ, ਲੜਦੇ ਨਹੀਂ ਹੁੰਦੇ।
ਜਨਾਬ।
ਤੁਹਾਡਾ ਟੀਵੀ ਤੇ ਚੱਲ ਰਿਹਾ ਦੇਖ ਲੈ ਪ੍ਰੋਗਰਾਮ।
ਮੈਂ ਕਿਹਾ ਵੈਰੀ ਗੁੱਡ ਹੈ ਜੀ।
ਕੀ ਨਾਮ ਕੀ ਹੈ ਤੇਰਾ? ਨਾਮ ਦੱਸ ਦੇ।
ਮੇਰਾ ਮਦਨ ਸਾਨੀ ਨਾਂ ਹੈ ਜੀ।
ਮਦਨ ਸਾਨੀ, ਕੀ ਕੰਮ ਕਰਦਾ?
ਮੈਂ ਪੱਲੇਦਾਰੀ ਕਰਦਾ ਜੀ।
ਪੱਲੇਦਾਰ, ਠੇਕੇਦਾਰ ਹੈ?
ਨਹੀਂ ਜੀ।
ਅੱਛਾ, ਲੇਬਰ ਕਰਦਾ।
ਮੈਂ ਕਿਹਾ ਜੀ ਇੱਕ ਮਜ਼ਦੂਰ ਹੈ, ਆਪਾਂ ਸਾਰਿਆਂ ਦਾ ਲੈ ਕੇ ਚੱਲਦੇ ਜੀ।
ਸਾਡੇ ਵਾਲਾ ਕੰਮ ਕਰਕੇ ਦੇਖੋ, ਫੇਰ ਪਤਾ ਲੱਗੂਗਾ ਤੁਹਾਨੂੰ।
ਸਹੀ ਗੱਲ ਆ, ਕੋਈ ਵੀ ਆ, ਹਰੇਕ ਨੂੰ ਏਦਾਂ ਹੀ ਲੱਗਦਾ।
ਦੁੱਧ ਪਾਣੀ ਦਾ ਪਾਣੀ ਨਹੀਂ ਮਿਲੂਗਾ ਜੀ।
ਫਿਰ ਪਤਾ ਲੱਗੂ। ਹਰੇਕ ਜੀ ਨੇ ਕਰੋ।
ਹੈ।
ਨਹੀਂ।
ਹਰੇਕ ਨੂੰ ਲੱਗਦਾ, ਹਰੇਕ ਦਾ ਔਖਾ, ਦੂਜੇ ਦੀ ਥਾਲੀ 'ਚ ਲੱਡੂ ਵੱਡਾ ਲੱਗਦਾ ਹੁੰਦਾ।
ਉਹੀ ਤੇ ਗੱਲ ਆ, ਤੁਸੀਂ ਦੂਜੀ ਥਾਲੀ 'ਚ ਹਜੇ ਲੱਤ ਮਾਰਨ ਲੱਗੇ ਹੋ।
ਕੀ ਲੱਤ ਮਾਰਿਆ ਤੇਰੇ?
ਇਹ ਵੀਡੀਓ ਬਣਾਉਣ ਲੱਗੇ ਹੋ।
ਫਿਰ ਲੱਤ ਮਾਰਤਾ ਦੱਸ, ਜੇ ਵੀਡੀਓ ਬਣਾ ਲਿਆ ਤੈਨੂੰ ਟੀਵੀ ਤੇ ਦਿਖਾਵਾਂਗੇ।
ਤੁਸੀਂ ਸਰਕਾਰੀ ਬੰਦੇ ਹੋ, ਤੁਸੀਂ ਕੀ ਆਪਦਾ ਕਿਤੇ ਪਾ ਦੇਣਾ, ਨਹੀਂ ਪਾ ਦੇਣਾ, ਸਾਨੂੰ ਕੀ।
ਨਹੀਂ ਨਹੀਂ, ਇਹ ਤਾਂ ਵੋਟਾਂ ਕਰਕੇ ਚੱਲ ਰਿਹਾ, ਸਰਵੇ ਚੱਲ ਰਿਹਾ ਹੈਗਾ, ਉਹ ਬਣਾ ਰਹੇ।
ਬਣਾਓ, ਆਪਾਂ ਮਨਾ ਨਹੀਂ ਕਰਦੇ।
ਕੋਈ ਗਲਤ ਥੋੜੀ।
ਤਾਂ ਸਾਨੂੰ ਮਿਲਦਾ ਨਹੀਂ ਉਹਨਾਂ ਜਿੰਨਾ ਅਸੀਂ ਮੰਗਦੇ ਆ।
ਮਿਲਦਾ ਨਹੀਂ। ਪਰ ਦੱਸੋ ਜਿਹੜੀਆਂ ਮੁਸੀਬਤਾਂ ਨੇ ਤੁਹਾਡੀਆਂ।
ਜਿਹੜੀ ਰੇਟ ਆ, ਉੱਥੇ ਸਾਲੀ 2 ਰੁਪਏ ਮਿਲਦਾ ਸਾਨੂੰ।
ਕੀ ਗੱਲ ਹੋਇਆ?
ਕੀ ਨਾਮ ਹੈ? ਰੇਟ ਨਹੀਂ ਮਿਲਦਾ ਕਹਿੰਦੇ।
ਹਾਂ।
ਰੇਟ ਨਹੀਂ ਮਿਲਦਾ?
ਰੇਟ ਨਹੀਂ ਮਿਲਦਾ।
ਕਿੰਨਾ ਦਿਹਾੜੀ ਮਿਲਦਾ?
ਦਿਹਾੜੀ 1500 ਰੁਪਏ ਮਿਲਦਾ।
ਦਿਹਾੜੀ ਦਾ ਕਿੰਨਾ ਮਤਲਬ ਚੱਲਦਾ, ਕਿੰਨਾ ਕਿੰਨਾ ਮਿਲਣਾ ਚਾਹੀਦਾ? ਆਪਣਾ ਮੰਗ ਰੱਖੋ ਨਾ, ਕੀ ਕਹਿੰਦੇ ਹੋ ਤੁਸੀਂ?
ਅਸੀਂ ਪੜੇਦਾਰ ਬੰਦੇ ਆ।
ਅੱਛਾ, ਤੂੰ ਦੱਸ ਯਾਰ, ਤੂੰ ਕਿੰਨਾ?
ਮੇਰੀ ਗੱਲ ਸੁਣੋ।
ਹਾਂ।
ਜੇ ਆਪਾਂ ਰੇਟ ਮੰਗਾਂਗੇ, ਜਿਹੜੇ ਅਮੀਰ ਬੰਦੇ ਉਹ ਦੇ ਨਹੀਂ ਪਾਊਗਾ ਸਾਨੂੰ।
ਵੀ ਕਿੰਨਾ ਚਾਹੀਦਾ ਤੁਹਾਡੇ ਹਿਸਾਬ ਨਾਲ?
ਸਾਡੇ ਹਿਸਾਬ ਨਾਲ 3.5 ਰੁਪਏ ਕੱਟਾ
ਅਸੀਂ ਘੰਟੇ 200 ਰੁਪਏ ਕਮਾ ਲੈਂਦੇ ਆ।
ਇੱਕ ਮਿੰਟ, ਇੱਕ ਬੰਦੇ ਨੂੰ ਬੋਲ।
ਸਾਡੇ ਹਿਸਾਬ ਨਾਲ 3, 3.5 ਰੁਪਏ ਕੱਟਾ ਚਾਹੀਦਾ।
ਕੱਟਾ ਚਾਹੀਦਾ ਇੱਕ ਕੱਟੇ ਦਾ।
3.5।
ਦੰਦੇ ਕਿੰਨਾ ਨੇ ਹੁਣ?
ਸਾਡਾ ਜਿਹੜਾ ਭਰਾ ਕਹਿੰਦਾ 4 ਰੁਪਏ ਕੱਟਾ।
ਹਾਂ।
ਥੋੜਾ ਹੀ ਹੈ ਸਾਨੂੰ। ਇੱਕ ਕੱਟਾ 50 ਕਿਲੋ ਚੱਕਣ ਦਾ ਕਿੰਨਾ ਮਿਹਨਤ ਲੱਗਦਾ, ਤੁਸੀਂ ਦੇਖਦੇ ਹੋ।
ਨਹੀਂ ਤੁਹਾਡਾ
ਤੁਸੀਂ 50 ਕਿਲੋ ਮੈਨੂੰ ਨਾ 100 ਕੱਟੇ ਢੋ ਕੇ ਦਿਖਾਓ।
ਤੂੰ ਐ ਦੱਸ ਵੀ ਤੈਨੂੰ ਦੰਦਾ ਹੁਣ ਕੀ ਰੇਟ ਦੰਦਾ ਤੈਨੂੰ ਕੱਟੇ ਦਾ?
ਹੁਣ ਤਾਂ ਪਤਾ ਨਹੀਂ ਵੀਰੇ, ਉਹੀ 2 ਰੁਪਏ ਮਿਲਦਾ ਬਸ।
2 ਰੁਪਏ ਮਿਲਦਾ, ਜਾਣੀ ਕਿ 4 ਰੁਪਏ ਚਾਹੀਦਾ।
ਹਾਂ, 4 ਰੁਪਏ ਚਾਹੀਦਾ, 4 ਰੁਪਏ ਚਾਹੀਦਾ।
ਤੁਸੀਂ ਠੇਕੇਦਾਰ ਦੇ ਅੰਡਰ ਕਰਦੇ ਹੋ ਕਿ ਸਿੱਧਾ ਤੁਹਾਡਾ ਮਤਲਬ?
ਠੇਕੇਦਾਰ ਦੇ ਅੰਦਰ ਹੀ ਕੰਮ ਹੁੰਦਾ ਹੈਗਾ ਵੀਰੇ।
ਕਿੰਨੇ ਸਾਲ ਹੋ ਗਏ ਕੰਮ ਕਰਦੇ ਨੂੰ ਇੱਥੇ?
ਸਾਨੂੰ ਤੇ ਯਾਰ ਬਚਪਨ ਤੋਂ ਲੈ ਕੇ ਜਵਾਨੀ ਪੂਰਾ ਹੋ ਗਿਆ ਸਾਡਾ।
ਵੀ ਇੱਥੇ ਦਾ ਹੀ ਜਨਮ ਆ, ਪੰਜਾਬ ਦਾ ਜਨਮ ਆ ਤੁਹਾਡਾ?
ਪੰਜਾਬ ਦਾ ਹੀ ਹੈਗੇ ਆ ਅਸੀਂ ਯਾਰ ਭਰਾਵਾ, ਅਸੀਂ ਕਿਤੇ ਬਾਹਰ ਦੇ ਥੋੜੀ ਆ ਹੁਣ।
ਅੱਛਾ, ਕੀ ਨਾਮ ਕੀ ਹੈ ਤੇਰਾ?
ਸਾਡਾ ਜਨਮ ਉਰੇ ਪੰਜਾਬ 'ਚ ਆ।
ਨਾਮ?
ਕ੍ਰਿਸ਼ਨ ਸਾਨੀ।
ਮੇਰੇ ਕਹਿਣ ਦਾ ਮਤਲਬ ਨਹੀਂ ਸਮਝਿਆ ਤੂੰ। ਮੈਂ ਕਹਿੰਦਾ ਵੀ ਤੇਰਾ ਜਨਮ ਇੱਥੇ ਹੀ ਹੋਇਆਗਾ।
ਉਰੇ ਹੀ ਹੋਇਆ ਮੇਰਾ ਭਰਾ।
ਆ ਬਸ ਫਿਰ ਉਹੀ ਪੁੱਛ ਰਿਹਾ ਮੈਂ।
ਹਾਂਜੀ, ਉਰੇ ਹੀ ਹੋਇਆ ਵਾ। ਘੱਟੋ ਘੱਟ ਜੇ 50 ਕਿਲੋ ਦੀ ਬੋਰੀ ਹੈ ਚੌਲ ਦੀ, ਮੰਨ ਕੇ ਚੱਲੋ, ਚੌਲ ਕਿੰਨੇ ਰੁਪਏ ਕੱਟਾ ਜਾਂਦਾ? ਸਰਕਾਰੀ ਰੇਟ 750 ਜਾਂ 700 ਜਾਊਗਾ ਪੱਕਾ।
ਸਾਨੂੰ ਵੀ ਤਾਂ ਚਾਹੀਦਾ 4 ਰੁਪਏ ਕੱਟਾ। ਗਰੀਬ ਤਾਂ ਉੱਥੇ ਹੀ ਖੂਹ 'ਚ ਵੜਦਾ ਹੈਗਾ।
ਤੇ ਤੁਸੀਂ ਮੰਗਦੇ ਨਹੀਂ, ਮੰਗ ਨਹੀਂ ਕਰਦੇ?
ਤਿੰਨ ਫੱਟੇ ਚਾੜਦੇ ਆ ਪੇਡੇ ਬਰਾਬਰ। ਪੇਡਾ ਕਿੰਨਾ ਕੁ ਹੈ ਇੰਦਾ?
ਕੰਮ ਦਾ ਵੀਡੀਓ ਦਿਖਾਓ, ਕੰਮ ਦਾ ਵੀਡੀਓ ਦੇਖੋ, punjabi ਕੰਮ ਦਾ ਵੀਡੀਓ ਮੈਂ ਦਿਖਾਣਾ ਕਿਹੜਾ ਕੰਮ ਕਰਦੇ ਅਸੀਂ।
ਦਿਖਾਓ, ਦਿਖਾਓ,
ਚਾੜਤਾ ਜਾ
ਹਾਂ,
ਦਿਖਾਓ,
ਯਾਰ।
ਨਹੀਂ, ਹਾਂ, ਕੰਮ
ਦਿਖਾਓ, ਦਿਖਾਓ, ਦਿਖਾਓ।
ਇਹ ਠੇਕੇਦਾਰ ਮੰਗਦੇ ਨੇ।
ਨਾ ਤਾਂ ਸਮਝੇਗਾ
ਕੀ ਕਹਿੰਦਾ?
ਅਸੀਂ ਆਪਣੇ ਜਵਾਕ ਲਈ ਢਿੱਡ ਪੰਨ ਖਾਣਾ, ਅਸੀਂ ਜਾਂਦੇ ਹਾਂ ਕੰਮ ਕਰਨ।
ਜੋ। ਆ ਦੇਖੋ ਵੀਰੇ, ਵੀਡੀਓ ਦੇ ਨਾਲ ਕੇਸ ਕਰੋ ਅੱਜ ਆ ਕੰਮ ਕਰਦੇ ਆ।
ਵੀਡੀਓ ਵੀ ਦੇਖ ਲਾ ਤੂੰ, ਤਿੰਨ ਫੱਟੇ ਚੜਨਾ ਪੈਂਦਾ, ਮਾਮੂਲੀ ਗੱਲ ਨਹੀਂ ਹੁੰਦਾ।
ਦੇਖੋ ਆ ਫੱਟਾ ਦੇਖੋ ਇੱਕ ਹੋਇਆ, ਕਿੱਥੋਂ ਤੋਂ ਬੋਰੀ ਕਿੱਥੇ ਜਾਊਗਾ।
ਦੇਖ ਲੈ ਹੁਣ ਤੂੰ ਕਿੱਥੇ ਬੋਰੀ ਜਾਂਦੀ ਹੈ ਇਹ।
ਅਸੀਂ ਇਹ ਕੰਮ ਕਰਕੇ ਆਇਆ ਹੈਗਾ ਹੁਣੀ।
ਦੇਖ ਕਿੰਨਾ ਉੱਚਾ ਚੱਕਾ ਇਹ।
ਹਾਂ ਹਾਂ, ਇਹ ਗੋਦਾਮ ਚ
ਹੂੰ ਹੂੰ ਇਹ ਤਾਂ ਸੈਲਰ ਚ ਮੈਨੂੰ ਲੱਗਦਾ ਹੈ ਨਾ,
ਪਹਿਲੇ ਗੋਦਾਮ ਆ,
ਹੈਗਾ।
ਗੋਦਾਮ, ਗੋਦਾਮ,
ਹਾਂ, ਗੋਦਾਮ ਚ ਹੈਗਾ।
ਸਰਕਾਰੀ ਗੋਦਾਮ ਹੈ ਇਹ,
ਸਰਕਾਰੀ ਕੰਮ ਆ।
ਆ ਦੇਖੋ
ਸਰਕਾਰੀ ਗੋਦਾਮ ਹੈ ਇਹ। ਦੇਖ ਲਓ ਕਿਵੇਂ ਹਾਰ ਮੰਨਦੇ ਨੇ ਬੰਦੇ ਉੱਥੇ।
ਕੰਮ ਤੇ ਕਿੱਥੋਂ ਤੋਂ ਬੋਰੀ ਚੱਕਾ ਭਾਲੀ ਆਉਂਦੀ ਹੈ, ਕਿਵੇਂ ਭੱਜਦੇ ਆ, ਤਾਂ ਹੀ ਪੈਸੇ ਬਣਦੇ ਆ।
ਸਾਨੂੰ ਵੱਧ ਤੋਂ ਵੱਧ 600 700 ਰੁਪਏ ਪੱਤੀ ਲੱਗਦਾ ਦਿਹਾੜੀ 'ਚ, 600 700 ਲੱਗਦਾ।
ਆਹ ਤੇ ਬੰਦੇ ਤਾਂ ਦੂਰੀ ਦੇਖੋ ਕਿੱਦਾਂ ਚੱਕੇ ਪੂਰੇ ਅਸੀਂ ਕਰਦੇ ਆ।
ਜਿਹੜਾ ਠੇਕੇਦਾਰ ਸਾਨੂੰ ਲੈ ਕੇ ਜਾਂਦਾ, ਅਸੀਂ ਉਹਨੂੰ ਵੀ ਦਿੰਦੇ ਆ ਬਰਾਬਰ।
ਹੂੰ
ਇਹ ਗੱਲ ਨਹੀਂ ਹੈਗਾ। ਉਹ ਵੀ ਸਾਨੂੰ ਇਕੱਠੇ ਕਰਦੇ ਨੇ, ਲੇਬਰ ਨੂੰ ਇਕੱਠੇ ਕਰਦਾ, ਉਹਨੂੰ ਵੀ ਦੇਣਾ ਪੈਂਦਾ। ਦਵਾਂਗੇ ਅਸੀਂ, ਜੇ ਸਾਡੇ ਲਈ ਮਰਦੇ ਆ, ਅਸੀਂ ਦਵਾਂਗੇ ਉਹਦੇ। ਸਾਰਿਆਂ ਨੂੰ ਇਕੱਠੇ ਕਰਨਾ ਇੱਕ ਬੰਦੇ ਦਾ ਕੰਮ ਮਾਮੂਲੀ ਗੱਲ ਨਹੀਂ ਹੁੰਦਾ।
ਹੂੰ ਬਣ ਗਿਆ, ਬਣ ਗਿਆ,
ਜਾਂ ਤੂੰ ਵੀਰੇ ਠੇਕੇ, ਤੁਸੀਂ ਵੀਰੇ ਠੇਕੇਦਾਰ ਹੋ,
ਉਹ ਪੂਰਾ ਬਣਾ ਲਓ ਬੰਦੇ ਉੱਥੇ ਤੱਕ ਜਾਊਗਾ ਔਰ ਬੰਦੇ ਉਹ ਖਲਜਾ ਪੂਰਾ ਜਿੱਥੇ ਦੇਖੋ
ਹੁਣ ਤੂੰ ਵੀਰੇ ਇਹਨੂੰ ਹਟਾ ਦੇ।
ਉਹ ਬਣ ਗਿਆ, ਪਤਾ ਲੱਗ ਗਿਆ ਬਸ ਵੀ ਉਹ ਤੇ ਲੈ ਕੇ ਜਾਣਾ ਬਸ।
ਪਤਾ ਲੱਗ ਗਿਆ। ਤੁਸੀਂ ਵੀਰੇ ਲੇਬਰ ਇਕੱਠੇ ਕਰਨਾ, ਮੇਰੀ ਗੱਲ ਸੁਣੋ,
ਗਬੜਾ ਚੱਕਾ
ਹੂੰ
ਲੇਬਰ ਇਕੱਠੇ ਕਰਨਾ ਸਵੇਰ ਦੇ ਲੈ ਕੇ 5 ਵਜੇ ਤੋਂ ਸਟਾਰਟ ਹੋਣਾ, ਤੁਸੀਂ ਲੇਬਰ ਇਕੱਠੇ ਕਰਨਾ।
ਹੂੰ
ਹਾਂ ਵੀਰ ਉੱਠ ਜਾ ਵੀਰ, ਫੋਨ ਤੇ ਕਹਿਣਾ ਤੁਸੀਂ
ਤੁਹਾਨੂੰ ਕੌਣ ਮਤਲਬ ਇਕੱਠੇ ਕੌਣ ਕਰਦਾ? ਤੁਸੀਂ ਆਪੇ ਇਕੱਠੇ ਹੁੰਦੇ ਹੋ?
ਕਰਦਾ। ਸਾਡਾ ਲੇਬਰ ਹੀ ਹੈਗਾ ਉਹ ਵੀ ਬੰਦਾ ਲੇਬਰ
ਨਹੀਂ।
ਅੱਛਾ, ਉਹ ਵੀ ਲੇਬਰ ਵਾਲਾ ਹੀ ਆ ਤੁਹਾਡੇ ਚੋਂ ਹੀ ਆ, ਮਤਲਬ ਉਹ ਵੀ ਸਰਕਾਰੀ ਬੰਦਾ ਤਾਂ ਨਹੀਂ ਕੋਈ?
ਹੀ ਆ। ਹਾਂ, ਤੇ ਜਿਹੜਾ ਹਾਂ ਨਾ ਨਾ, ਸਰਕਾਰੀ ਕੋਈ ਨਹੀਂ ਆ ਵੀਰੇ, ਸਰਕਾਰੀ ਕੋਈ ਨਹੀਂ ਹੈਗਾ, ਉਹ ਵੀ ਲੇਬਰ।
ਉਹ ਬੰਦੇ ਨੇ ਠੇਕਾ ਲਿਆ ਹੋਣਾ ਅੱਗੇ ਕਿਸੇ ਨੇ।
ਜਿਹੜਾ ਬੰਦਾ ਇਕੱਠੇ ਕਰੂਗਾ ਬੰਦੇ ਨੂੰ, ਅਸੀਂ ਉਹਨੂੰ ਵੀ ਦਵਾਂਗੇ ਪੈਸੇ।
ਹਾਂ, ਜਿਹਨੇ ਟੈਂਡਰ ਪਾਇਆ ਉਹ ਠੇਕਾ ਲਿੱਤਾ ਹੈਗਾ। ਸਾਰੇ ਮਜ਼ਦੂਰ ਬੰਦੇ ਆ ਜੀ, ਸਾਰੇ ਮਜ਼ਦੂਰ ਬੰਦੇ ਆ।
ਸਾਰੇ ਮਜ਼ਦੂਰ ਆ ਉਰੇ, ਕੋਈ ਠੇਕੇਦਾਰ ਠੁਕੇਦਾਰ ਨਹੀਂ ਹੈਗਾ।
ਜਿਹੜਾ ਬੰਦੇ ਇਕੱਠੇ ਕਰਦੇ ਨੇ ਜੀ, ਉਹ ਵੀ ਮਜ਼ਦੂਰ।
punjabi ਬਹੁਤ ਸੋਹਣੀ ਬੋਲਦੇ ਹੋ ਤੁਸੀਂ।
ਅਸੀਂ ਰਹਿੰਦੇ ਆ ਪੰਜਾਬ ਵਿੱਚ, 22 ਸਾਲ ਮੈਨੂੰ ਹੋ ਗਿਆ ਪੰਜਾਬ ਵਿੱਚ।
ਮੈਂ ਵੀਰੇ ਸਹੀ ਗੱਲ ਤੁਹਾਨੂੰ ਦੱਸ
ਨਹੀਂ, ਇਹ ਜ਼ਿਆਦਾ ਸੋਹਣੀ ਬੋਲਦਾ ਤੇਰੇ ਨਾਲੋਂ, ਤੂੰ ਅਜੇ ਘੱਟ ਬੋਲਦਾ, ਇਹ ਵਧੀਆ ਬੋਲਦਾ।
ਨਹੀਂ ਵੀਰੇ ਯਾਰ, ਵੀਰਾ ਮੇਰਾ ਜਨਮ ਹੀ ਉਰੇ ਦਾ, ਮੈਂ ਕਾਹਨੂੰ ਝੂਠ ਬੋਲਣਾ ਤੇਰੇ ਕੋਲ?
ਜਿਹਦੇ ਨਾਲ ਜ਼ਿਆਦਾ ਗੱਲ ਸੁਣਨਾ ਉਹਦੇ ਹੀ ਬੋਲਣਾ, ਉਹ ਜ਼ਿਆਦਾ ਬੋਲਦਾ ਉਹਦੇ ਹੀ ਗੱਲ ਸੁਣਨਾ।
ਤੁਸੀਂ ਆਪ ਹੀ ਦੇਖਦੇ ਹੋ ਸਾਡਾ ਜਨਮ
ਮੈਂ ਘੱਟ ਬੋਲਿਆ ਮੇਰਾ ਕੀ ਹੋਗਾ, ਕਿੱਥਾ ਹੋਊਗਾ।
ਯਾਰ ਮੇਰਾ ਉਹਦੇ ਨਾਲ ਕੋਈ ਜਾਣ ਪਛਾਣ ਆ ਜਿਹੜਾ ਹੁਣ ਬੋਲਦਾ ਹਨਾ ਵੀ ਉਹ ਸਹੀ ਕਹਿੰਦਾ ਆਪਾਂ।
ਥਿਤੀ ਸਾਰਾ ਵੀਰਾ। ਜਿਹੜਾ ਵੀ ਕੋਈ ਪੁੱਛਦਾ ਸਾਨੂੰ, ਸਾਡਾ ਜ਼ਿਲ੍ਹਾ ਲੁਧਿਆਣਾ, ਤਹਿਸੀਲ ਸਮਰਾਲਾ, ਰਹਿਸ ਮਾਛੀਵਾੜਾ, ਅਸੀਂ ਗੜੀ ਰਹਿੰਦੇ ਆ।
ਹੂੰ ਹੂੰ ਹੂੰ
ਰਹਿਸ ਮਾਛੀਵਾੜਾ ਗੜੀ ਦੇ ਨਾਲ।
ਗੁਰੂਆਂ ਦੀ ਧਰਤੀ ਤੇ ਰਹਿੰਦੇ ਆ।
ਹਾਂਜੀ ਹਾਂਜੀ।
ਪੰਜਾਬ ਆਏ ਹੋਏ ਸਾਨੂੰ 22 ਸਾਲ ਹੋ ਗਿਆ, ਪੰਜਾਬ ਆਏ ਨੂੰ 22 ਸਾਲ ਹੋ ਗਿਆ ਸਾਡੇ ਨੂੰ।
ਉਹ ਤੈਨੂੰ ਆ ਗਏ ਹੋਣੇ ਨੇ, ਮੰਨਦਾ ਮੈਂ ਤੇਰੀ ਗੱਲ, ਤੈਨੂੰ ਬੁਲਾਏ ਤਾਂ ਹੀ ਆਇਆ ਉਰੇ। ਨਹੀਂ ਤੇ ਤੂੰ ਬਿਹਾਰ 'ਚ ਇੱਥੇ ਮਰਨਾ ਸੀ।
ਨਹੀਂ, ਆਪਣਾ ਮਰਜ਼ੀ ਨਾਲ ਆਇਆ ਹੈਗਾ।
ਢਿੱਡ ਪਾਲ ਕਰ।
ਕਮਾਨ ਮਿਲਦਾ। ਹਾਂ,
ਮੇਰੀ ਗੱਲ ਸੁਣ, ਆਪਣਾ ਢਿੱਡ ਨਹੀਂ ਪਾਲਦਾ ਹੈਗਾ,
ਬੋਲਾ ਕਿ ਨਾ?
ਕਿਉਂ ਆਇਆ ਸੀ?
ਜਵਾਕਾਂ ਦਾ ਢਿੱਡ ਪਾਲਣਾ।
ਚੱਲ ਐਂ ਦੱਸ ਦੇ, ਕਿਉਂ ਆਇਆ ਸੀ ਪੰਜਾਬ ਜੇ ਤੈਨੂੰ ਬੁਲਾਇਆ ਨਹੀਂ ਹੈ?
ਕਮਾਨ ਕਮਾਨ ਵਾਸਤੇ ਆਇਆ ਸੀ, ਕਮਾਨ ਵਾਸਤੇ।
ਉਹੀ ਫਿਰ ਉਹ ਵੀ ਉਹੀ ਕਹਿ ਰਿਹਾ, ਉਹ ਵੀ ਉਹੀ ਕਹਿ ਰਿਹਾ।
ਹਾਂ, ਕਮਾਨ ਵਾਸਤੇ ਆਇਆ।
ਇਹੀ ਤੇ ਗੱਲ ਹੈ ਵੀਰੇ, ਗੱਲ ਸਮਝੇ ਬੰਦਾ ਤਾਂ ਆਉਂਦੀ ਹੈ ਗੱਲ।
ਅਸੀਂ ਜਿਹਦਾ ਕੰਮ ਕਰ ਸਕਦੇ ਨਾ, ਵੈਸੇ ਕੰਮ ਹੈਗਾ ਨਾ, punjabi ਨਹੀਂ ਕਰ ਸਕਦੇ ਯਾਰ।
ਹੂੰ
ਹਾਂ, ਇਹ ਵੀ ਗੱਲ ਕਰ ਸਕਦਾ। ਅਸੀਂ 15 ਬੰਦੇ ਦਾ ਟੀਮ ਭਈਆ ਹੋ ਜਾਂਦਾ ਹੈਗਾ, 15 ਬੰਦੇ ਦਾ punjabi ਦਾ ਟੀਮ ਹੋ ਜਾਈਓ, ਭਈਆ ਵਰਗਾ ਬਰਾਬਰੀ ਕੰਮ ਨਹੀਂ ਕਰ ਸਕਦੂਗਾ। ਉਹ ਨਸ਼ੇ ਤੇ ਲੈਂਦਾ ਹੈਗਾ, ਅਸੀਂ ਨਸ਼ੇ ਤੇ ਨਹੀਂ ਲੈਂਦਾ ਯਾਰ।
ਇਹ ਗੱਲ ਤਾਂ ਸਹੀ ਹੈ ਵੀਰੇ, ਇਹ ਗੱਲ ਵੀਰ ਜੀ ਸਹੀ ਆ।
ਹੂੰ ਹੂੰ ਹੂੰ
24 ਘੰਟੇ ਭਈਆ ਨਸ਼ੇ ਤੇ ਲੈਂਦਾ ਹੈਗਾ।
ਕੌਣ ਰਹਿੰਦਾ ਭਈਆ?
ਹਾਂ,
ਨਾਲੇ ਕਹਿੰਦਾ ਭਈਆ ਨਸ਼ੇ ਤੇ ਨਹੀਂ ਰਹਿੰਦਾ।
ਨਹੀਂ ਨਹੀਂ, ਇਹ ਪਾਗਲ ਬੰਦਾ ਹੈ।
ਦੱਸ।
ਨਸ਼ੇ ਤੇ ਲੈਂਦਾ,
ਅਸੀਂ ਵੀਰ ਜੀ ਨਾ ਸਾਰੀ ਦਿਹਾੜੀ ਕੰਮ ਕਰਾਂਗੇ।
ਕੰਮ ਕਰਨ ਦੇ ਨਸ਼ੇ ਤੇ, ਇਹ ਨਹੀਂ ਮਸਤੀ ਮਾਰਨ ਦੇ ਨਸ਼ੇ ਤੇ, ਨਸ਼ੇ ਤੇ ਬਹੁਤ ਚੀਜ਼ਾਂ ਨਸ਼ੇ ਆ।
ਹਾਂ, punjabi ਤਾਂ ਨਹੀਂ ਗਾ, punjabi ਤਾਂ ਨਹੀਂ ਕੰਮ ਕਰਦੇ ਤੁਹਾਡੇ ਨਾਲ ਮਿਹਨਤ ਦਾ
ਹਾਂ,
ਕਰਦੇ ਨੇ, punjabi ਵੀ ਕਰਦੇ ਨੇ, ਟੋਲੀਆਂ ਆਉਂਦੇ ਨੇ, ਦੋਰਾਹੇ ਆਉਂਦੇ ਨੇ।
ਕਰਦੇ ਘੱਟ ਨੇ।
ਇਹ ਉਰੇ ਆਪਾਂ ਕਿੱਥੇ ਗਏ ਸੀ? ਦੋਰਾਹੇ ਸਾਹਨੇਵਾਲ ਗਏ ਸੀ ਵੀਰੇ।
ਹੂੰ
ਬਥੇੜੇ ਨਸ਼ੇ ਦੀ ਬੰਦੇ ਨੇ, ਉਹਨਾਂ ਤੋਂ ਕੰਮ ਨਹੀਂ ਹੁੰਦੇ।
ਹੂੰ
ਅਸੀਂ ਨਾ ਇੱਕ ਟਾਈਮ ਬਾਅਦ ਨਸ਼ਾ ਕਰਦੇ ਹਾਂ, ਸ਼ਾਮ ਨੂੰ ਇੱਕ ਪੌਵਾ ਲਾਉਣਾ ਬਸ।
ਉਹ punjabi ਸਾਰਾ ਦਿਨ ਸਵੇਰੇ ਕਰ ਲੈਂਦੇ ਹੋਣੇ।
ਅਸੀਂ ਦੇਖ ਲਓ, ਅਸੀਂ ਸਵੇਰੇ ਕੋਈ ਨਸ਼ਾ ਨਹੀਂ ਕੀਤਾ, ਹੁਣ ਆਉਣ ਵੇਲੇ ਨਾ ਅਸੀਂ ਇੱਕ ਇੱਕ ਪੌਵਾ ਲਾਇਆ ਸਾਰੇ ਬੰਦੇ ਸਾਰੇ ਲਾ।
ਹੂੰ ਨਹੀਂ, ਜਿਹੜੇ ਉਹ punjabi ਨੇ ਉਹ ਕੀ ਕਰਦੇ ਨੇ? ਮਤਲਬ ਆ ਕੇ ਸਵੇਰੇ ਨਸ਼ਾ ਕਰਦੇ ਨੇ ਉੱਥੇ ਆ ਕੇ?
ਉਹ ਗੋਲੀ ਗੋਲੀ ਖਾਂਦੇ, ਭੁੱਕੀ ਖਾਂਦੇ, ਭੁੱਕੀ ਲਾ ਲੈਂਦੇ ਅਗਲੇ ਨੇ, ਗੋਲੀ ਜਰਾ ਮਿਲਦਾ ਉਹ ਗੋਲੀ ਖਾ ਕੇ ਚਲੀ ਜਾਂਦਾ।
ਉਹ ਗੋਲੀ ਗਾਲੀ ਦੇ ਬੰਦੇ ਨੇ ਵੀਰ ਜੀ, ਗੋਲੀ ਗਾਲੀ ਦੇ। ਕਿਸੇ ਨੂੰ ਭੁੱਕੀ ਮਿਲਦਾ ਉਹ ਖਾਂਦੇ। ਸਾਨੂੰ ਕਿਹਾ, ਅਸੀਂ ਤਾਂ ਸਾਰੀ ਦਿਹਾੜੀ ਕੰਮ ਕਰਨਾ।
ਤੁਹਾਨੂੰ ਨਹੀਂ ਲਾਉਂਦੇ ਵੀ ਤੁਸੀਂ ਖਾ ਲਓ, ਖਾ ਕੇ ਦੇਖ ਲਓ?
ਉਹ ਨਹੀਂ, ਜੇ ਅਸੀਂ ਪੈਸੇ ਦੇਵਾਂਗੇ ਤਾਂ ਹੀ ਸਾਨੂੰ ਮਿਲੂ।
ਅਸੀਂ ਕਿਉਂ ਖਾਣਾ, ਆਪਾਂ ਆਇਆ ਨਹੀਂ ਹੋਈ, ਆਪਾਂ ਦਾਰੂ ਜੁਗਾ ਹੈਗਾ ਜੀ ਬਾਜੀ।
ਨਹੀਂ, ਕਈ ਵਾਰ ਉਹ ਚਸਕਾ ਪਾਉਂਦਾ ਹੁੰਦਾ ਦੂਆ ਬੰਦਾ ਵੀ ਉਦਾਂ ਨਹੀਂ ਤੁਹਾਨੂੰ ਕਹਿੰਦਾ।
ਅਸੀਂ ਤਾਂ ਬਸ ਪੈਗੇ ਲਾਉਣ ਜੋਗੇ ਨੇ। ਉਹ ਨਹੀਂ ਵੀਰੇ, ਕੋਈ ਨਹੀਂ ਚਸਕਾ ਪਾਉਂਦਾ, ਉਹਨਾਂ ਨੂੰ ਰੇਟ ਫੁੱਲ ਮਿਲਦੇ ਨੇ।
ਜੋ ਮਰਜ਼ੀ ਕਰੇ punjabi ਬੰਦੇ, ਜਿਹੜਾ ਵੀ ਨਸ਼ਾ ਕਰਦਾ, ਆਪਾਂ ਕੀ ਲੈਣਾ ਉਹ ਤੋਂ? ਅਸੀਂ ਆਪਣੇ ਕਮਾਈ ਤੋਂ ਮਤਲਬ।
ਗੱਲ ਤਾਂ ਸੁਣੋ ਮੇਰੀ ਗੱਲ, ਉਹਨਾਂ ਦਾ ਰੇਟ ਫੁੱਲ ਮਿਲਦਾ।
ਕਿੰਨਾ ਬੰਦੇ ਹੈਗੇ ਸੀ? 15 ਬੰਦੇ ਆ, 15 ਬੰਦੇ ਵਿੱਚ ਹੈਗਾ ਨਾ 2 ਲੱਖ ਦਾ ਮੋਬਾਈਲ ਹੈਗਾ ਵਿੱਚ। ਅਸੀਂ ਵੀ
ਉਹ ਤੂੰ ਯਾਰ
ਬੜਾ
ਵੀਡੀਓ ਬਣਾ ਸਕਦੇ
ਪਰੇ
ਸੋਹਣਾ ਮੋਬਾਈਲ
ਆ।
ਜਾ ਯਾਰ, ਤੂੰ ਤਾਂ
ਦਿਖਾਈ ਦਿਖਾਈ, ਮੋਬਾਈਲ ਬੜਾ ਵਧੀਆ ਰੱਖਿਆ ਦਾ।
ਮੋਬਾਈਲ ਤੇ ਲੱਖ 22,000 ਦਾ ਮੋਬਾਈਲ ਆ।
ਵਾਹ ਜੀ ਵਾਹ।
ਹਾਂ, ਅਸੀਂ ਵੀ ਵੀਡੀਓ ਬਣਾ ਕੇ ਭੇਜ ਸਕਦੇ, ਪਰ
ਮਿਹਨਤ ਕਰਕੇ
ਨਹੀਂ ਨਹੀਂ, ਬਣਾਉਣਾ ਚਾਹੀਦਾ,
ਨਹੀਂ। ਹਾਂ, ਕੰਮ
ਵੀਰੇ ਮੇਰੀ
ਮਿਹਨਤੀ ਬੰਦਾ।
ਆਪਾਂ ਇਹੀ ਕਰਦੇ ਆ।
ਗੱਲ ਸੁਣੋ, ਸਾਡੇ ਵਰਗੇ ਲੋਕ ਹੁਣ ਹਜੇ ਇਸ ਤੇ ਮੋਬਾਈਲ ਵੀ ਨਹੀਂ ਹੈਗਾ ਕਿਸੇ ਵੇਲੇ 22,000 ਦਾ। ਉਹ ਜਵਾਕ ਛੱਡ,
ਚਲੋ ਕੋਈ ਡਰ ਨਹੀਂ ਹੈਗਾ, ਮਿਹਨਤ ਕਰਕੇ ਲਿਆ ਅਗਲੇ ਨੇ।
ਉਹ ਜਵਾਕ ਛੱਡ ਕੇ ਕੰਮ ਕਰਦਾ, ਮੈਂ ਜਵਾਕ ਨਾਲ ਲੈ ਕੇ ਕੰਮ ਕਰਦਾ। ਮੇਰੀ ਗੱਲ ਸੁਣੋ।
ਅੱਛਾ, ਉਹਦਾ ਬੱਚਾ ਉੱਥੇ ਹੀ ਹੋਣਾ ਹੈ ਤੇਰਾ?
ਹਾਂ, ਇਹਨਾਂ ਦੇ ਘਰੇ ਪਏ ਨੇ।
ਤੇਰਾ ਉੱਥੇ ਹੀ ਆ ਤੇ ਆਪਣੇ ਉੱਥੇ?
ਸਾਰੇ ਪਰਿਵਾਰ ਅਸੀਂ ਇੱਥੇ ਹੀ ਰਹਿੰਦੇ ਆ।
ਉਹ ਕਹਿੰਦਾ ਉੱਥੇ ਇਕੱਲਾ ਰਹਿੰਦਾ।
ਇਹਨੂੰ ਮੈਂ ਕੀ ਸਮਾਂ ਪੈਗ ਲਾ ਕੇ ਹਿੱਲ ਜਾਂਦਾ ਹੈਗਾ। ਪੌਵਾ ਵੀ ਲਾ ਦਵਾ ਦੇ ਇਹਨੂੰ, ਕੱਲ ਤੋਂ ਲਵਾਈ ਨਹੀਂ ਯਾਰ, ਇਹਨੂੰ ਕੱਲ ਤੋਂ ਲਵਾਈ ਨਹੀਂ।
ਠੀਕ ਹੈ,
ਹੁਣ ਥੱਕਿਆ ਮੜਿਆ ਵਾ ਇਹ, ਹੁਣ ਵੱਡੀਆਂ ਵੱਡੀਆਂ ਗੱਲਾਂ ਛੱਡਦਾ ਇਹ।
ਉਹ ਚੱਲ ਯਾਰ ਚੱਲਣਾ।
ਚਲੋ ਤੁਸੀਂ ਵੀ ਮਿਹਨਤ ਕਰਦੇ ਹੋ, ਰੈਸਟ ਕਰੋ, ਆਰਾਮ ਕਰੋ।
ਚੰਗਾ ਵੀਰੇ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਮੈਂ ਕਿਹਾ ਸਤਿ ਸ਼੍ਰੀ ਅਕਾਲ ਜੀ, ਗੁੱਡ ਨਾਈਟ।
ਤੇ ਮੋਬਾਈਲ ਤੇਰਾ ਵਧੀਆ, ਹੋਰ ਵਧੀਆ ਆਈਫੋਨ ਲੈ, ਆਪਾਂ ਤੈਨੂੰ ਐ ਥੋੜੀ ਕਹਿੰਦੇ ਤੂੰ ਘੱਟ ਵਾਲਾ ਲੈ।
ਉਹ ਸਾਨੂੰ ਵੀ ਕਹੋ ਜੀ ਮਹਾਰਾਜ, ਅਸੀਂ ਵੀ ਲੈ ਸਕਦੇ
ਸਾਡਾ ਤਨਖਾਹ 45,000 ਰੁਪਇਆ।
45,000
ਹਾਂ,
ਵੀਰ ਜੀ।
ਮਹੀਨੇ ਦਾ ਕਿ ਰੋਜ਼ ਮਿਲਦਾ?
ਮਹੀਨੇ ਦਾ।
ਨਹੀਂ, ਮਤਲਬ ਇਕੱਠਾ ਮਿਲਦਾ ਕਿ ਦਿਹਾੜੀ ਮਿਲਦਾ?
ਕਮਾਉਂਦਾ ਮਹੀਨੇ 'ਚ 45,000 ਰੁਪਏ।
ਚਲੋ ਵਧੀਆ ਗੱਲ ਆ। ਹਾਂਜੀ ਹਾਂਜੀ।